ਵੀਡੀਓਜ਼ ਦੇਖ ਕੇ ਅਸੀਂ ਖੁਦ ਹੀ ਭੱਜੇ ਆਏ ਆ। ਇੱਕ ਦੋ ਵਾਰੀ ਕਾਲ ਕੀਤੀ ਹੈ ਤੇ ਉਹ ਕਹਿੰਦੇ ਕਿ ਤੁਹਾਡੇ ਬੱਚੇ ਸੇਫ ਨੇ, ਪਰ ਉਹਨਾਂ ਨੇ ਇਹ ਵੀ ਨਹੀਂ ਦੱਸਿਆ ਕਿ ਕਿੰਨਾ ਕੁ ਪਾਣੀ ਹੈ।
ਇੱਥੋਂ ਕਿੰਨੀ ਕੁ ਦੂਰ ਹੋਵੇਗਾ ਜੀ ਸਕੂਲ, ਜੇ ਅੰਦਾਜ਼ਾ ਲਾਇਆ ਜੇ ਤੇ?
ਸਾਰੇ ਤਿੰਨ ਕਿਲੋਮੀਟਰ ਹੈ ਲਗਭਗ ਇੱਥੋਂ।
ਇੱਥੋਂ। ਔਰ ਸਾਰਾ ਰਸਤਾ ਜਿਹੜਾ ਪਾਣੀ ਨਾਲ ਭਰਿਆ ਹੋਇਆ।
ਸਾਰਾ ਪਾਣੀ ਨਾਲ ਭਰਿਆ ਜੀ।
ਅਸੀਂ ਪ੍ਰਸ਼ਾਸਨ ਕੋਲ ਕੰਪਲੇਨ ਪਾਈ, ਅਸੀਂ ਇੱਕ ਸੌ ਬਾਰਾਂ ਨੰਬਰ ਤੇ ਤਿੰਨ ਵਾਰੀ ਕੰਪਲੇਨ ਪਾਤੀ। ਕਹਿੰਦੇ ਕਿ ਅਸੀਂ ਨਾ ਇੱਕ ਬੋਟ ਦਾ ਅਰੇਂਜਮੈਂਟ ਕਰ ਦਾਂਗੇ, ਸਾਡੇ ਕੋਲ ਅਵੇਲੇਬਲ ਨਹੀਂ ਹੈਗੀ। ਹੁਣ ਕੋਈ ਸਰਕਾਰ ਜ਼ਿੰਮੇਵਾਰੀ ਨਹੀਂ ਲੈਣ ਡਈ, ਕੋਈ ਪ੍ਰਸ਼ਾਸਨ ਜ਼ਿੰਮੇਵਾਰੀ ਨਹੀਂ ਲੈਣ ਡਿਆ। ਇਹ ਪਿੰਡ ਦੇ ਲੋਕੀ ਤੇ ਕਿਸਾਨ ਯੂਨੀਅਨ ਉਹ ਆਪਣੇ ਟਰੈਕਟਰ ਟਰਾਲੀ ਲੈ ਕੇ ਜਾਣ ਡੇ ਨੇ ਤੇ ਆਪਣੇ ਬੱਚੇ ਲਿਆਉਣ ਡੇ ਜੇ ਨੇ, ਬਾਕੀ ਕੋਈ ਸਰਕਾਰ ਕੁਛ ਨਹੀਂ ਜੇ ਕਰਨ ਡਈ। ਹਰ ਕੋਈ ਆਪਣੇ ਘਰ 'ਚ ਆਪਣਾ ਪ੍ਰਬੰਧ ਆਪ ਕਰੇ, ਸਰਕਾਰ ਦੇ ਸਿਰ ਤੇ ਬਿਲਕੁਲ ਨਾ ਰਵੇ ਤੇ ਬਿਲਕੁਲ ਸਰਕਾਰ ਦਾ ਕੋਈ ਸਾਥ ਨਹੀਂ ਜੀ।
ਗੁਰਦਾਸਪੁਰ ਅੰਦਰ ਰਾਵੀ ਦਾ ਦਰਿਆ ਦਾ ਪਾਣੀ ਜਿਹੜਾ ਹੈ ਉਹ ਕਹਿਰ ਮਚਾ ਰਿਹਾ ਹੈ ਔਰ ਇਸੇ ਦੇ ਲਪੇਟ ਦੇ ਵਿੱਚ ਆਇਆ ਹੈ ਦਬੂੜੀ ਦਾ ਨਵੋਦਿਆ ਵਿਦਿਆਲਿਆ। ਔਰ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾ ਪਰਸਨ ਕਹਾਂਗਾ ਜੇ ਦਿਖਾਉਣ ਤਾਂ ਤੁਸੀਂ ਜਿਹਨੇ ਵੀ ਦ੍ਰਿਸ਼ ਦੇਖ ਸਕਦੇ ਹੋ, ਇਹ ਸਾਰਾ ਕੁਝ ਪਾਣੀ ਦੇ ਵਿੱਚ ਹੀ ਲੁਕਿਆ ਹੋਇਆ ਹੈ। ਔਰ ਸਾਹਮਣੇ ਜਿਹੜੇ ਪਿੱਛੇ ਛੋਟੇ ਛੋਟੇ ਜਿਹੜੇ ਬਿਲਡਿੰਗਸ ਦੇ ਦ੍ਰਿਸ਼ ਦਿਖ ਰਹੇ ਨੇ, ਤਾਂ ਉਹ ਹੈ ਨਵੋਦਿਆ ਦਾ ਜਿਹੜਾ ਸਕੂਲ, ਜਿੱਥੇ ਕਿ ਇਸ ਵਕਤ ਜਿਹੜੇ ਨੇ ਉਹ ਬੱਚੇ ਜੋ ਹੈ ਉਹ ਫਸ ਗਏ ਨੇ, ਕਿਉਂਕਿ ਪਾਣੀ ਜਿਹੜਾ ਹੈ ਉਹ ਕਾਫੀ ਜ਼ਿਆਦਾ ਚਾਰ ਤੋਂ ਪੰਜ ਫੁੱਟ ਦੀ ਹਾਈਟ ਦੇ ਵਿੱਚ ਜਿਹੜਾ ਸਕੂਲ ਦੇ ਅੰਦਰ ਵੀ ਐਂਟਰ ਹੋ ਚੁੱਕਾ ਹੈ। ਔਰ ਫਿਲਹਾਲ ਹੁਣ ਬਾਹਰ ਬਾਹਰ ਜਦੋਂ ਪ੍ਰਸ਼ਾਸਨ ਨੂੰ ਇਸ ਬਾਰੇ ਜਿਹੜੇ ਦੱਸਿਆ ਗਿਆ ਤਾਂ ਉਸ ਤੋਂ ਬਾਅਦ ਥੋੜਾ ਪ੍ਰਸ਼ਾਸਨ ਜਿਹੜਾ ਹੈ ਉਹ ਹੁਣ ਹਰਕਤ ਦੇ ਵਿੱਚ ਆਇਆ ਹੈ। ਲੋਕਾਂ ਦੇ ਬੱਚਿਆਂ ਦੇ ਮਾਂ ਜਿਹੜੇ ਪੇਰੈਂਟਸ ਨੇ ਉਹ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਮੈਮ, ਬੱਚੇ ਜਿਹੜੇ ਸਕੂਲ ਦੇ ਵਿੱਚ ਸਨ, ਕੀ ਤੁਹਾਨੂੰ ਕਿਸੇ ਨੇ ਇਨਫੋਰਮ ਕੀਤਾ ਸਕੂਲ ਵੱਲੋਂ ਜਾਂ ਤੁਸੀਂ ਤੋਂ ਪਤਾ ਨਹੀਂ ਸੀ ਕਿ ਇਹ ਹਾਲਾਤ ਬਣਨਗੇ?
ਅ, ਨਹੀਂ ਸਰ, ਮੈਂ ਕੱਲ ਸ਼ਾਮੀ ਸੱਤ ਵਜੇ ਫੋਨ ਕੀਤਾ ਸੀਗਾ ਤੇ ਉਦੋਂ ਕਿਹਾ ਗਿਆ ਸੀਗਾ ਕਿ ਬਿਲਕੁਲ ਠੀਕ ਮਾਹੌਲ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ, ਤੁਹਾਡੇ ਬੱਚੇ ਸੇਫ ਨੇ। ਪਰ ਸਵੇਰੇ ਸਾਨੂੰ ਬਾਰਾਂ ਵਜੇ ਵੀਡੀਓ ਤੋਂ ਹੀ ਪਤਾ ਚੱਲਿਆ ਕਿ ਉੱਥੇ ਇੰਨਾ ਪਾਣੀ ਆ ਗਿਆ। ਸਾਨੂੰ ਕੋਈ ਕਾਲ ਨਹੀਂ ਆਈ। ਫਿਰ ਸਾਨੂੰ ਬੱਚੇ ਦਾ ਫੋਨ ਆਇਆ ਕਿ ਅਸੀਂ ਉੱਪਰ ਸ਼ਿਫਟ ਹੋ ਗਏ ਆ, ਨੀਚੇ ਵਾਲੇ ਹੋਸਟਲ ਤੋਂ ਉੱਪਰ ਚਲੇ ਗਏ, ਪਰ ਪਾਣੀ ਨਾਲ ਸਾਡਾ ਸਾਰਾ ਸਕੂਲ ਭਰ ਗਿਆ। ਵੀਡੀਓਜ਼ ਦੇਖ ਕੇ ਅਸੀਂ ਖੁਦ ਹੀ ਭੱਜੇ ਆਏ ਆ। ਇੱਕ ਦੋ ਵਾਰੀ ਕਾਲ ਕੀਤੀ ਹੈ ਤੇ ਉਹ ਕਹਿੰਦੇ ਕਿ ਤੁਹਾਡੇ ਬੱਚੇ ਸੇਫ ਨੇ, ਪਰ ਉਹਨਾਂ ਨੇ ਇਹ ਵੀ ਨਹੀਂ ਦੱਸਿਆ ਕਿ ਕਿੰਨਾ ਕੁ ਪਾਣੀ ਹੈ ਜਾਂ ਕੁਝ ਵੀ।
ਫਿਲਹਾਲ ਕੋਈ ਇੱਥੇ ਗਿਆ, ਲੈਣ ਗਿਆ ਅੱਗੇ?
ਹਾਂਜੀ, ਇੱਥੇ ਪਿੰਡ ਵਾਲੇ ਬੜੇ ਬ- ਦੋਨਾਂ ਸਾਈਡਾਂ ਤੋਂ, ਉੱਧਰੋਂ ਬੇੜੀਆਂ ਲੈ ਕੇ ਜਾ ਰਹੇ, ਇੱਧਰੋਂ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਨੇ। ਹਾਂਜੀ।
ਪਰ ਟੈਨਸ਼ਨ ਤਾਂ ਹੋ ਜਾਂਦੀ ਹੈ ਬੱਚਿਆਂ ਨਾਲ।
ਹਾਂਜੀ ਹਾਂਜੀ ਸਰ, ਬੱਚਿਆਂ ਦੀ ਤਾਂ ਟੈਨਸ਼ਨ।
ਸੰਪਰਕ ਹੋਇਆ ਬੱਚਿਆਂ ਨਾਲ ਉਹਦਾ?
ਹਾਂਜੀ, ਇੱਕ ਵਾਰੀ ਫੋਨ ਆਇਆ ਸੀ ਸਵੇਰੇ ਮਾਰਨਿੰਗ ਕਿ ਮੰਮਾ ਅਸੀਂ ਠੀਕ ਆ, ਅਸੀਂ ਉੱਪਰ ਵਾਲੇ ਹੋਸਟਲ 'ਚ ਚਲੇ ਗਏ ਹਾਂ।
ਹਾਂ ਬਿਲਕੁਲ, ਇਹ ਤੁਸੀਂ ਸੁਣਿਆ ਇਹ ਸਨ ਉਹ ਬੱਚਿਆਂ ਦੇ ਪੇਰੈਂਟਸ ਜਿਹੜੇ ਇੱਥੇ ਆਪਣੇ ਬੱਚਿਆਂ ਦੀ ਉਡੀਕ ਕਰ ਰਹੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਹੁਣ ਪਿੰਡ ਵਾਲੇ ਜਿਹੜੇ ਨੇ ਉਹ ਟਰੈਕਟਰ ਟਰਾਲੀਆਂ ਲੈ ਕੇ ਹੋਇਆ ਹੋਰ ਸਾਧਨਾਂ ਦੇ ਨਾਲ ਜੋ ਹੈ ਉੱਥੇ ਮੌਕੇ ਦੇ ਉੱਤੇ ਪਹੁੰਚ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਰਸਤਾ ਬਿਲਕੁਲ ਜਿਹੜਾ ਹੈ ਉਹ ਬੰਦ ਹੋ ਚੁੱਕਾ ਹੈ। ਇੱਥੋਂ ਕਿੰਨੀ ਕੁ ਦੂਰ ਹੋਵੇਗਾ ਜੀ ਸਕੂਲ, ਜੇ ਅੰਦਾਜ਼ਾ ਲਾਇਆ ਜੇ ਤੇ?
ਸਾਰੇ ਤਿੰਨ ਕਿਲੋਮੀਟਰ ਹੈ ਲਗਭਗ ਇੱਥੋਂ।
ਇੱਥੋਂ। ਔਰ ਸਾਰਾ ਰਸਤਾ ਜਿਹੜਾ ਪਾਣੀ ਨਾਲ ਭਰਿਆ ਹੋਇਆ।
ਸਾਰਾ ਪਾਣੀ ਨਾਲ ਭਰਿਆ ਜੀ।
ਕਿੰਨਾ ਕਿੰਨਾ ਪਾਣੀ ਹੋਊਗਾ ਇੱਥੇ?
ਇੱਥੇ ਜੀ ਪੰਜ ਪੰਜ ਫੁੱਟ ਹੈ ਲਗਭਗ।
ਪੰਜ ਪੰਜ ਫੁੱਟ ਹੈਗਾ।
ਹਾਂਜੀ।
ਔਰ ਜਿਹੜਾ ਸਕੂਲ ਹੈ ਉਹ ਥੋੜੀ ਨੀਵੇਂ ਥਾਂ ਤੇ ਹੈ ਜਾਂ?
ਹਾਂਜੀ, ਬਹੁਤ ਨੀਵੇਂ ਥਾਂ ਤੇ ਆ। ਉਧਰੋਂ ਜਿਹੜਾ ਪਾਣੀ ਆ ਰਿਹਾ ਸਾਰਾ ਹੀ ਮਤਲਬ ਅੰਦਰ ਬਾਉਂਡਰੀ ਆ, ਬਾਉਂਡਰੀ ਮਤਲਬ ਦਸ ਦਸ ਬਾਰਾਂ ਬਾਰਾਂ ਫੁੱਟ ਵਾ ਤੇ ਉਹ ਸਾਰਾ ਵਿੱਚ ਹੀ ਜਾ ਰਿਹਾ, ਬਾਹਰ ਕੋਈ ਨਿਕਾਸ ਨਹੀਂ, ਉਹ ਤਾਂ ਨੂੰ ਜਾ ਰਿਹਾ। ਇੱਕ ਮੰਜ਼ਲ ਜਿਹੜੀ ਆ ਉਹ ਬਿਲਕੁਲ
ਰਿਕਵੈਸਟ, ਅਸੀਂ ਅਸੀਂ ਪ੍ਰਸ਼ਾਸਨ ਕੋ ਕੰਪਲੇਨ ਪਾਈ, ਅਸੀਂ ਇੱਕ ਸੌ ਬਾਰਾਂ ਨੰਬਰ ਤੇ ਤਿੰਨ ਵਾਰੀ ਕੰਪਲੇਨ ਪਾਤੀ।
ਕੀ ਕੀ ਕਹਿਣਾ ਚਾਹੁੰਦੇ ਹੋ?
ਕਹਿੰਦੇ ਕਿ ਅਸੀਂ ਨਾ ਇੱਕ ਬੋਟ ਦਾ ਅਰੇਂਜਮੈਂਟ ਕਰ ਦਾਂਗੇ, ਸਾਡੇ ਕੋਲ ਅਵੇਲੇਬਲ ਨਹੀਂ ਹੈਗੀ। ਹੁਣ ਤੁਸੀਂ ਸੋਚੋ ਕਿ ਛੋਟੇ ਛੋਟੇ ਬੱਚੇ ਆ ਉੱਥੇ, ਜੇ ਇਹ ਬੱਚਿਆਂ ਵਾਸਤੇ ਨਹੀਂ ਸਰਕਾਰ ਕੁਛ ਕਰ ਸਕਦੀ, ਕਹਿੰਦੇ ਅਸੀਂ ਹਰ ਵਾਸਤੇ ਹਰ ਇੱਕ ਕੰਮ ਇੱਥੇ ਕੀਤਾ ਵਾ।
ਤੁਹਾਡੇ ਬੱਚੇ ਨੇ ਉੱਥੇ?
ਸਾਡੇ ਬੱਚੇ ਨੇ ਉੱਥੇ, ਸਵੇਰ ਦੇ ਅਸੀਂ ਆਏ ਆ, ਹੈ ਕਿ ਨਹੀਂ?
ਦੋ ਬੱਚੇ ਆ ਸਰ ਉਹਨਾਂ ਦੇ।
ਤੇ ਫਿਰ ਵੀ ਇਹ ਸਾਨੂੰ ਥੋੜਾ ਬਹੁਤਾ ਦੱਸ ਦਿੰਦੇ ਕਿ ਤੁਹਾਡੇ ਬੱਚੇ ਇੱਥੇ ਸੇਫ ਨਹੀਂ ਗਏ ਜਾਂ ਕਿੱਦਾਂ ਵਾ, ਅਸੀਂ ਆਪਣੇ ਬੱਚੇ ਤੇ ਲੈ ਕੇ ਜਾ ਸਕਦੇ ਕਿ ਨਹੀਂ ਜਾ ਸਕਦੇ। ਹੁਣ ਕੋਈ ਸਰਕਾਰ ਜ਼ਿੰਮੇਵਾਰੀ ਨਹੀਂ ਲੈਣ ਡਈ, ਕੋਈ ਪ੍ਰਸ਼ਾਸਨ ਜ਼ਿੰਮੇਵਾਰੀ ਨਹੀਂ ਲੈਣ ਡਿਆ। ਇਹ ਪਿੰਡ ਦੇ ਲੋਕੀ ਤੇ ਕਿਸਾਨ ਯੂਨੀਅਨ ਉਹ ਆਪਣੇ ਟਰੈਕਟਰ ਟਰਾਲੀ ਲੈ ਕੇ ਜਾਣ ਡੇ ਨੇ ਤੇ ਆਪਣੇ ਬੱਚੇ ਲਿਆਉਣ ਡੇ ਨੇ, ਬਾਕੀ ਕੋਈ ਸਰਕਾਰ ਕੁਛ ਨਹੀਂ ਜੇ ਕਰਨ ਡਈ। ਇਹ ਹਰ ਪ੍ਰਭਾਵ ਤੇ ਜਿਹੜਾ ਕੰਟਰੋਲ ਰੂਮ ਆ, ਉਹ ਤੇ ਫੋਨ ਚੁੱਕਦੇ ਨੇ, ਉਹ ਕਹਿੰਦੇ ਸਿਰਫ ਸਾਡੀਆਂ ਡਿਊਟੀਆਂ ਲੱਗੀਆਂ ਵਾ, ਤੁਹਾਨੂੰ ਸੁਨਾਹ ਦੇ ਸਕਦੇ ਆ ਵੀ ਇੱਥੇ ਅਸੀਂ ਪ੍ਰਬੰਧ ਕਰਨ ਲੱਗੇ, ਪਰ ਕੋਈ ਪ੍ਰਬੰਧ ਨਹੀਂ ਜੇ।
ਕਿਸਾਨ ਯੂਨੀਅਨ, ਕਿਸਾਨ ਯੂਨੀਅਨ।
ਮੈਂ ਤਾਂ ਹੱਥ ਜੋੜ ਕੇ ਇਹੋ ਕਹੂੰਗੀ ਵੀ ਹਰ ਕੋਈ ਆਪਣੇ ਘਰ 'ਚ ਆਪਣਾ ਪ੍ਰਬੰਧ ਆਪ ਕਰੇ, ਸਰਕਾਰ ਦੇ ਸਿਰ ਤੇ ਬਿਲਕੁਲ ਨਾ ਰਵੇ ਤੇ ਬਿਲਕੁਲ ਸਰਕਾਰ ਦਾ ਕੋਈ ਸਾਥ ਨਹੀਂ ਜੇ, ਕੋਈ ਸਾਥ ਨਹੀਂ, ਕੋਈ ਸਾਥ ਨਹੀਂ ਜੇ।
ਆ ਬਿਲਕੁਲ, ਆ ਦੇਖੋ, ਵ- ਵੱਡਾ ਸਵਾਲ ਜਿਹੜਾ ਹੈ ਉਹ ਪ੍ਰਸ਼ਾਸਨ ਦੇ ਉੱਤੇ ਖੜਾ ਕਰ ਦਿੱਤਾ ਹੈ, ਸਰਕਾਰ ਦੇ ਉੱਤੇ ਖੜਾ ਕਰ ਦਿੱਤਾ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਸਾਥ ਜਿਹੜਾ ਨਹੀਂ ਮਿਲ ਰਿਹਾ। ਜਿਹੜੇ ਦਾਅਵੇ ਕੀਤੇ ਜਾਂਦੇ ਨੇ ਭੈਣ ਜੀ, ਦਾਅਵੇ ਕੀਤੇ ਜਾਂਦੇ ਸੀ ਕਿ ਸਾਰੇ ਪੁਖਤਾ ਪ੍ਰਬੰਧ ਹੋ ਗਏ ਨੇ, ਇਹ ਹੋ ਗਏ ਨੇ, ਹੁਣ ਚਾਰ ਸੌ ਦੇ ਕਰੀਬ ਬੱਚੇ ਫਸੇ ਨੇ, ਸਟਾਫ ਫਸਿਆ ਹੈ। ਕੀ ਮੰਨਦੇ ਹੋ ਕਿ ਹੁਣ ਤੱਕ ਜਿਹੜੀ ਹੈ ਸਰਕਾਰ ਦੀ ਕਿੰਨੀ ਕੁ ਇਹਦੀ ਨਾਕਾਮੀ ਹੈ ਜਾਂ ਪ੍ਰਸ਼ਾਸਨ ਦੀ ਕਿੰਨੀ ਕੁ ਨਾਕਾਮੀ ਹੈ ਜਿਹੜਾ ਹਾਲੇ ਤੱਕ ਜਿਹੜਾ ਹੱਲ ਨਹੀਂ ਹੋ ਚੁੱਕਿਆ? ਸਵੇਰ ਤੋਂ ਜਿਹੜੀਆਂ ਇਹ ਖਬਰਾਂ ਫਲੈਸ਼ ਹੋ ਰਹੀਆਂ ਨੇ।
ਸਰ, ਸੈਂਟਰ ਗੌਰਮੈਂਟ ਦੇ ਅੰਡਰ ਆ ਸਕੂਲ, ਪਰ ਸੈਂਟਰ ਨੇ ਜੋ ਚਾਹੀਦਾ ਸੀ ਕੁਝ ਵੀ ਕਰਦੇ ਉਹ ਕਿ ਬੱਚਿਆਂ ਨੂੰ ਸੇਫ ਜਗ੍ਹਾ 'ਤੇ ਲੈ ਕੇ ਪੇਰੈਂਟਸ ਨੂੰ ਫੋਨ ਕਰਦੇ, ਪਰ ਨਹੀਂ, ਇੱਦਾਂ ਦਾ ਕੁਛ ਨਹੀਂ ਹੋਇਆ। ਅਸੀਂ ਸਵੇਰ ਦੇ ਆਏ ਹਾਂ, ਅਸੀਂ ਡੀ ਸੀ ਦਫ਼ਤਰ ਵੀ ਗਏ ਹਾਂ, ਉਹਨਾਂ ਚਲੋ ਸਾਡੀ ਹੈਲਪ ਕੀਤੀ। ਮੈਡਮ ਆਏ ਸਵੇਰ ਦੇ ਇੱਥੇ, ਮੈਡਮ ਨੇ ਮਤਲਬ ਖਾਲਸਾ ਏਡ ਵੀ ਆਈ ਆ ਅਤੇ ਮੈਡਮ ਨੇ ਕਾਫੀ ਮਦਦ ਕੀਤੀ। ਮੈਡਮ ਅਜੇ ਵੀ ਇੱਥੇ ਖੜ੍ਹੇ ਨੇ, ਕਹਿੰਦੇ ਜਿੰਨਾ ਚਿਰ ਬੱਚੇ ਨਹੀਂ ਜਾਂਦੇ ਇੱਥੋਂ, ਉਨੀ ਦੇਰ ਮੈਂ ਇੱਥੇ ਹੀ ਖੜ੍ਹੀ ਰਹਾਂਗੀ। ਅਤੇ ਪਰ ਪ੍ਰਸ਼ਾਸਨ ਦੇ ਮਤਲਬ ਅਸੀਂ ਕਹਿ ਨਹੀਂ ਸਕਦੇ ਵੀ ਹੁਣ ਇੰਨਾ ਮਤਲਬ ਵੇਖੋ ਤੁਸੀਂ ਵੀ ਵੇਖ ਹੀ ਰਹੇ ਜੇ, ਸਾਨੂੰ ਨਹੀਂ ਪਤਾ ਸਾਡੇ ਬੱਚੇ ਕਿਸ ਹਾਲਾਤ 'ਚ ਉੱਥੇ। ਅਸੀਂ ਸਵੇਰ ਦੇ ਇੱਥੇ ਖੜ੍ਹੇ ਹਾਂ ਤਾਂ ਅਸੀਂ ਰਿਕੁਐਸਟ ਕਰਦੇ ਹਾਂ ਸਾਡੀ ਮਦਦ ਕੀਤੀ ਜਾਵੇ।
ਕੋਈ ਸੰਪਰਕ ਹੋਇਆ ਕਿ ਨਹੀਂ ਹਾਲੇ?
ਨਹੀਂ, ਕੋਈ ਨਹੀਂ ਸੰਪਰਕ।
ਨਹੀਂ, ਸਕੂਲ ਸਕੂਲ ਨਾਲ ਸਾਡੇ ਕੋਈ ਸੰਪਰਕ ਨਹੀਂ ਹੋਇਆ।
ਆ ਬਿਲਕੁਲ, ਇਹ ਤੁਸੀਂ ਦੇਖ ਸਕਦੇ ਹੋ, ਇਹ ਬੱਚਿਆਂ ਦੇ ਜਿਹੜੇ ਆਪਣੇ ਮਾਪਿਓ ਨੇ ਜਿਹੜੇ ਕਿ ਇਸ ਵਕਤ ਉਡੀਕ ਦੇ ਵਿੱਚ ਨੇ ਕਿ ਉਹਨਾਂ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਬਾਹਰ ਸੁਰੱਖਿਅਤ ਕੱਢ ਲਿਆ ਜਾਵੇ, ਔਰ ਇਸ ਪਰੇਸ਼ਾਨੀ ਦੇ ਆਲਮ ਦੇ ਵਿੱਚ ਵੀ ਨੇ ਕਿ ਪਤਾ ਨਹੀਂ ਕੀ ਹਾਲਾਤ ਦੇ ਵਿੱਚ ਹੋਣਗੇ।
ਚਾਰ ਪੰਜ ਸੌ।
ਫਿਲਹਾਲ ਜਿਹੜੇ ਸਕੂਲ ਪ੍ਰਸ਼ਾਸਨ ਨਾਲ ਗੱਲ ਹੋਈ ਸੀ ਤਾਂ ਉਹਨਾਂ ਕਿਹਾ ਸੀ ਕਿ ਜ਼ਰੂਰ ਬੱਚਿਆਂ ਦੀ ਜਿਹੜੀ ਹੈ ਉਹ ਸੇਫਟੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਉਹਨਾਂ ਨੂੰ ਫਸਟ ਫਲੋਰ ਦੇ ਉੱਤੇ ਸ਼ਿਫਟ ਕਰ ਲਿਆ, ਲੇਕਿਨ ਜਿੰਨੇ ਚਿਰ ਤੱਕ ਬੱਚੇ ਇਹਨਾਂ ਮਾਪਿਓ ਦੇ ਕੋਲ ਨਹੀਂ ਆਉਂਦੇ ਜਾਂ ਜਿੰਨੇ ਚਿਰ ਤੱਕ ਇਹਨਾਂ ਦੇ ਨੂੰ ਮਿਲ ਨਹੀਂ ਲੈਂਦੇ, ਉਨੇ ਚਿਰ ਤੱਕ ਜਿਹੜੀ ਹੈ ਉਹ ਟੈਨਸ਼ਨ ਵਾਲੀ ਸਥਿਤੀ ਹਮੇਸ਼ਾ ਹੀ ਜਿਹੜੀ ਹੈ ਉਹ ਬਰਕਰਾਰ ਰਹੇਗੀ। ਔਰ ਇਹਨਾਂ ਦਾ ਰੋਸ ਜਿਹੜਾ ਹੈ ਉਹ ਵੀ ਸਾਫ਼ ਦਿਖਾਈ ਦੇ ਰਿਹਾ ਕਿ ਪ੍ਰਸ਼ਾਸਨ ਵੱਲੋਂ ਇੰਨੇ ਘੰਟੇ ਬੀਤ ਜਾਣ ਤੋਂ ਬਾਅਦ ਵੀ ਜਿਹੜਾ ਹੈ ਉਹ ਪੂਰੀ ਤਰ੍ਹਾਂ ਨਾਲ ਕੋਈ ਅਜਿਹੇ ਪੁਖਤਾ ਇੰਤਜ਼ਾਮ ਨਹੀਂ ਕੀਤੇ ਜਾਣ ਜਿਸ ਤੋਂ ਇਹਨਾਂ ਨੂੰ ਤਸੱਲੀ ਹੋ ਜਾਵੇ ਕਿ ਉਹ ਜਲਦੀ ਤੋਂ ਜਲਦੀ ਬੱਚੇ ਜਿਹੜੇ ਉਹਨਾਂ ਦੇ ਕੋਲ ਪਹੁੰਚਣਗੇ। ਔਰ ਫਿਰ ਉਹਨਾਂ ਵੱਲੋਂ ਇਹ ਗੁਹਾਰ ਲਗਾਈ ਜਾ ਰਹੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਹੈ ਉਹ ਬੱਚਿਆਂ ਨੂੰ ਉੱਥੋਂ ਇਵੈਕੂਏਟ ਕਰਕੇ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ ਜਾਵੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.